ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਪੱਛਮੀ ਬੰਗਾਲ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੱਛਮੀ ਬੰਗਾਲ ਸਰਕਾਰ ਮੁਰਦਾਬਾਦ, ਮੁਰਦਾਬਾਦ। ਜੋ ਇਸ ਧੀ ਦੀ ਆਵਾਜ਼ ਨੂੰ ਦੱਬਣਾ ਚਾਹੁੰਦਾ ਹੈ, ਮੁਰਦਾਬਾਦ, ਮੁਰਦਾਬਾਦ।
ਸਾਰੇ ਸਮਾਜ ਵਾਸੀਆਂ ਵੱਲੋਂ ਜਾਂ ਸ਼ਹਿਰ ਵਾਸੀਆਂ ਵੱਲੋਂ ਇੱਕ ਭੈਣ ਨੂੰ ਇਨਸਾਫ ਦਿਵਾਉਣ ਲਈ ਅੱਜ ਇਹ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਮੈਨੂੰ ਲੱਗਦਾ ਹੈ ਇਹਦੇ ਵਿੱਚ ਜਿੰਨੇ ਵੀ ਸਾਡੇ ਦੁਕਾਨਦਾਰ ਭਰਾ ਨੇ, ਸਾਨੂੰ ਸਭ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਹੈ। ਸ਼ਮੂਲੀਅਤ ਕਿਉਂ ਕਰਨੀ ਚਾਹੀਦੀ ਹੈ? ਕਿਉਂਕਿ ਜਿਵੇਂ ਜਿਵੇਂ ਦੇਸ਼ ਦੇ ਵਿੱਚ ਧੀਆਂ ਭੈਣਾਂ ਤਰੱਕੀ ਕਰ ਰਹੀਆਂ ਨੇ, ਘਰੋਂ ਬਾਹਰ ਜਾ ਕੇ ਨੌਕਰੀਆਂ ਕਰ ਰਹੀਆਂ ਨੇ, ਪੜ੍ਹਾਈ ਦੇ ਵਿੱਚ, ਸਾਇੰਸ ਦੇ ਵਿੱਚ, ਹਰ ਥਾਂ ਤੇ ਤਰੱਕੀ ਕਰ ਰਹੀਆਂ ਨੇ, ਉਵੇਂ ਉਵੇਂ ਦੇਸ਼ ਦੇ ਵਿੱਚ ਹੈਵਾਨ ਪੈਦਾ ਹੋ ਰਹੇ ਹੈ ਜਿਹੜੇ ਸਮੇਂ-ਸਮੇਂ ਤੇ ਉਹਨਾਂ ਦਾ ਸ਼ੋਸ਼ਣ ਕਰਦੇ ਹੈ ਤੇ ਉਹਨਾਂ ਨੂੰ ਦੱਸਣਾ ਚਾਹੁੰਦੇ ਹੈ ਵੀ ਤੁਹਾਡੀ ਜਿਹੜੀ ਜ਼ਿੰਦਗੀ ਹੈ ਉਹ ਮਹਿਜ਼ ਘਰਾਂ ਦੇ ਦਰਵਾਜ਼ਿਆਂ ਦੇ ਅੰਦਰ ਹੈ। ਜੋ ਸਾਡੇ ਵਰਗੇ ਲੋਕ ਹੈ, ਉਹਨਾਂ ਨੂੰ ਇਹ ਕਦੇ ਵੀ ਬਰਦਾਸ਼ਤ ਨਹੀਂ ਤੇ ਅਸੀਂ ਨਹੀਂ ਚਾਹੁੰਦੇ ਕੋਈ ਵੀ ਭੈਣ ਜਿਹੜੀ ਦੇਸ਼ ਦਾ ਨਾਂ ਦੁਨੀਆ ਤੇ ਚਮਕਾ ਸਕਦੀ ਹੈ, ਜਿਵੇਂ ਹੁਣ ਓਲੰਪਿਕਸ ਦੇ ਵਿੱਚ ਜਿਹੜਾ ਪਹਿਲਾ ਮੈਡਲ ਆਇਆ, ਉਹ ਵੀ ਸਾਡੇ ਦੇਸ਼ ਦੀ ਇੱਕ ਬੇਟੀ ਲੈ ਕੇ ਆਈ ਹੈ। ਤੇ ਜੇ ਅਸੀਂ ਇਹੋ ਜਿਹਾ ਮਾਹੌਲ ਦੀ ਸਿਰਜਣਾ ਨਹੀਂ ਕਰ ਸਕਦੇ ਵੀ ਸਾਡੀ ਕੋਈ ਭੈਣ, ਇੱਕ ਸੋਚ ਕੇ ਦੇਖੋ ਵੀ ਇੱਕ ਡਾਕਟਰ, ਜੇ ਡਾਕਟਰ ਦੇ ਨਾਲ ਇਹੋ ਜਿਹਾ ਸ਼ੋਸ਼ਣ ਕੀਤਾ ਜਾ ਸਕਦਾ ਹੈ, ਤਾਂ ਇੱਕ ਆਮ ਬੱਚੀ ਜਿਹੜੀ ਇੱਕ ਆਮ ਦੁਕਾਨ ਤੇ ਲੱਗੀ ਹੈ ਜਾਂ ਮੈਟਰੋ ਰਾਹੀਂ ਸਫ਼ਰ ਕਰਦੀ ਹੈ ਜਾਂ ਉਹ ਪੜ੍ਹਦੀ ਹੈ, ਉਹਦੇ ਨਾਲ ਇਹ ਹੈਵਾਨ ਲੋਕ ਕਿਵੇਂ ਸ਼ੋਸ਼ਣ ਕਰਦੇ ਹੋਣਗੇ?
ਸਾਡੀ ਭੈਣ ਡਾਕਟਰ ਨੂੰ ਇਨਸਾਫ ਚਾਹੀਦਾ ਹੈ। ਸਾਡੀ ਭੈਣ ਡਾਕਟਰ ਨੂੰ ਇਨਸਾਫ ਚਾਹੀਦਾ ਹੈ। ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਦੋਸ਼ੀਆਂ ਨੂੰ।
ਕੋਈ ਨਿਰਭਇਆ ਕਾਂਡ ਕੋਈ ਫਾਈਲਾਂ ਵਿੱਚ ਦੱਬ ਕੇ ਨਹੀਂ ਰਿਹਾ। ਉਹਦੇ ਜਿਹੜੇ ਵੀ ਚਾਰ ਦੋਸ਼ੀ ਸੀ, ਉਹਨਾਂ ਨੂੰ ਆਪਣੇ ਦੇਸ਼ ਦੀ ਜਸਟਿਸ ਨੇ ਪੂਰਾ ਇਨਸਾਫ ਦਿੱਤਾ, ਉਹਨਾਂ ਨੂੰ ਫਾਂਸੀ ਸਜ਼ਾ ਦਿੱਤੀ। ਫਿਰ ਵੀ ਉਸ ਤੋਂ ਬਾਅਦ ਵੀ ਉਹਦੇ ਵਿੱਚ ਇੰਨੀ ਦੇਰੀ ਹੋਈ ਕਿ ਉਹਨਾਂ ਇਨਸਾਫ ਇੰਨੀ ਦੇਰ ਨਾਲ ਮਿਲਿਆ ਕਿ ਐਸੀ ਘਟਨਾ ਫਿਰ ਹੋ ਰਹੀਆਂ ਨੇ। ਅਸੀਂ ਆਪਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਵੀ ਇਸ ਵਾਸਤੇ ਬਣਦੀ ਸਜ਼ਾ ਹੈ, ਉਹਨੂੰ ਬਹੁਤ ਘੱਟ ਦਿਨਾਂ ਦੇ ਵਿੱਚ ਜਲਦ ਤੋਂ ਜਲਦ ਦਿੱਤੀ ਜਾਵੇ, ਤਾਂ ਜੋ ਕਿ ਇਸ ਘਟਨਾਵਾਂ ਦੁਬਾਰਾ ਨਾ ਹੋਣ। ਇਹ ਘਟਨਾ ਉਸ ਡਾਕਟਰ ਭੈਣ ਨਾਲ ਹੋਈ ਹੈ, ਉਸ ਭੈਣ ਨਾਲ ਹੋਈ ਹੈ ਕਿ ਦੂਰ ਦੁਰਾਡੇ ਮੇਰੀ ਭੈਣ ਰਹਿ ਰਹੀ ਸੀ। ਸਾਡੀਆਂ ਬਹੁਤੀਆਂ ਭੈਣਾਂ, ਬਹੁਤੇ ਪਰਿਵਾਰ ਆਪਦੀਆਂ ਧੀਆਂ ਨੂੰ ਉਹ ਆਪਦੇ ਘਰ ਬੁਲਾ ਲੈਣਗੇ ਕਿ ਰਹਿਣ ਦੇ ਪੁੱਤ, ਕੀ ਕਰਨਾ ਆਪਾਂ ਸੇਵਾਵਾਂ ਤੋਂ, ਤੂੰ ਆਪਦੇ ਘਰੇ ਚੰਗੀ ਰਹਿ। ਇਹ ਭੈਣ ਨਾਲ ਹੋਇਆ ਹੈ, ਅੱਗੇ ਤੋਂ ਐਸੀ ਭੈਣ ਕਿਤੇ ਨਾ ਹੋਵੇ। ਅਸੀਂ ਪਾਰਲੀਮੈਂਟ ਦੇ ਵਿੱਚ ਇਹ ਗੱਲ ਨੂੰ ਆਵਾਜ਼ ਲੈ ਕੇ ਆਏ ਹਾਂ ਜੀ।
ਦੇਸ਼ ਦੇ ਵਿੱਚ ਜਿੰਨੇ ਵੀ ਲੋਕ ਹੈਗੇ ਆ, ਕੋਈ ਵੀ ਮੰਦਭਾਗੀ ਘਟਨਾ ਵਾਪਰਦੀ ਹੈ ਤਾਂ ਲੋਕ ਉਹਦਾ ਵਿਰੋਧ ਕਰਦੇ ਹੀ ਕਰਦੇ ਆ, ਕੋਈ ਵੀ ਘਟਨਾ ਹੋਵੇ। ਪਰ ਮੈਂ ਜਿਹੜੀ ਇਹ ਘਟਨਾ ਵਾਪਰੀ ਹੈ, ਇਹਦਾ ਬਹੁਤ ਜ਼ਿਆਦਾ ਨਿਖੇਧੀ ਕਰਦਾ ਤੇ ਰਾਸ਼ਟਰਪਤੀ ਤੋਂ ਮੰਗ ਕਰਦਾ ਵੀ ਇਹ ਮਮਤਾ ਬੈਨਰਜੀ ਸਰਕਾਰ ਨੂੰ ਬਰਖਾਸਤ ਕਰਕੇ ਰਾਸ਼ਟਰਪਤੀ ਰਾਜ ਲਾਇਆ ਜਾਵੇ, ਤਾਂ ਕਿ ਉੱਥੋਂ ਦੇ ਲੋਕਾਂ ਨੂੰ ਜਿਉਣ ਦਾ ਹੱਕ।
ਇਹਦੇ ਬਾਰੇ ਇਹੀ ਕਹਿਣਾ ਚਾਹੁੰਦਾ ਜੀ, ਸਾਡੀ ਜਿੰਨੀ ਵੀ ਪ੍ਰੈਸ ਹੈ, ਪਹਿਲਾਂ ਤਾਂ ਮੈਂ ਸਭ ਦਾ ਧੰਨਵਾਦ ਕਰਦਾ, ਜਿੰਨੇ ਵੀ ਭਰਾ ਸਾਡੇ ਇੱਥੇ ਪਹੁੰਚੇ ਹੈ, ਜਿੰਨੇ ਵੀ ਸਾਡੇ ਭਰਾ ਪਹੁੰਚੇ ਆ, ਸਭ ਦਾ ਧੰਨਵਾਦ ਕਰਦਾ। ਇਹੀ ਕਹਿਣਾ ਚਾਹੁੰਦੇ ਹਾਂ ਕਿ ਦੇਸ਼ ਦੇ ਵਿੱਚ ਜੋ ਵੀ ਦਿਨੋਂ ਦਿਨ ਹਾਲਾਤ ਬਣ ਰਹੇ ਹੈ, ਕੁੜੀਆਂ ਨੂੰ ਰੋਕਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ। ਸਾਡੀਆਂ ਕੁੜੀਆਂ ਪਿੱਛੇ ਜੇ ਓਲੰਪਿਕਸ ਦੇ ਵਿੱਚ ਮੈਡਲ ਲੈ ਕੇ ਆਈਆਂ ਨੇ, ਸਾਡੀਆਂ ਕੁੜੀਆਂ ਨਾਸਾ ਦੇ ਵਿੱਚ ਜਾ ਰਹੀਆਂ ਨੇ, ਡਾਕਟਰ ਬਣ ਰਹੀਆਂ ਨੇ, ਪਰ ਕਿਤੇ ਨਾ ਕਿਤੇ ਇਹੋ ਜਿਹੇ ਹੈਵਾਨ ਲੋਕਾਂ ਵੱਲੋਂ ਮਾਨਸਿਕਤਾ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੀ ਜਾ ਰਹੀ ਹੈ। ਜਦੋਂ ਸਾਡੇ ਦੇਸ਼ ਦੀ ਇੱਕ ਡਾਕਟਰ ਨਾਲ ਇੰਨਾ ਹੀਨੀਅਸ ਕ੍ਰਾਈਮ ਹੋ ਗਿਆ ਤੇ ਹਜੇ ਤੱਕ ਦੋਸ਼ੀਆਂ ਨੂੰ ਬਣਦੀ ਸਜ਼ਾ ਨਹੀਂ ਦਿੱਤੀ ਜਾ ਰਹੀ, ਉਹ ਵੀ ਉਹ ਸਟੇਟ ਦੇ ਵਿੱਚ ਜਿੱਥੋਂ ਦੀ ਮੁੱਖ ਮੰਤਰੀ ਖੁਦ ਮਹਿਲਾ ਹੈ। ਸੋ ਸਾਡੇ ਲਈ ਸਾਰਿਆਂ ਲਈ ਇਹ ਸ਼ਰਮ ਦੀ ਗੱਲ ਹੈ। ਸੋ ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਜਿਹੜਾ ਇਹ ਸਾਰਾ ਅਸੀਂ ਉਲੀਕਿਆ, ਇਹੀ ਹੈ ਕਿ ਦੇਸ਼ ਦੀ ਪਾਰਲੀਮੈਂਟ ਵਿੱਚ ਇੱਕ ਇਹੋ ਜਿਹਾ ਕਾਨੂੰਨ ਬਣੇ, ਜੋ ਵੀ ਲੋਕ ਦੇਸ਼ ਦੀ ਸਾਡੀ ਬੇਟੀ ਨਾਲ, ਧੀ ਭੈਣ ਨਾਲ ਕਿਸੇ ਵੀ ਸਟੇਟ ਦੇ ਵਿੱਚ ਹੋਵੇ, ਜੇ ਇਹੋ ਜਿਹਾ ਕ੍ਰਾਈਮ ਹੁੰਦਾ ਤਾਂ ਉਹਦੀ ਨਿਰਧਾਰਤ ਜਿਹੜੀ ਸਜ਼ਾ ਉਹ ਫਾਂਸੀ ਰੱਖੀ ਜਾਵੇ, ਤਾਂ ਅਸੀਂ ਕਿਤੇ ਜਾ ਕੇ ਇਹਨੂੰ ਰੋਕ ਸਕਦੇ ਹਾਂ। ਤੇ ਦੂਜਾ, ਸਾਨੂੰ ਸਭ ਨੂੰ ਇਹੋ ਜਿਹੇ ਜਦੋਂ ਕਿਤੇ ਵੀ ਘਟਨਾ ਵਾਪਰਦੀ ਹੈ, ਸਾਨੂੰ ਸਭ ਨੂੰ ਇਕੱਠਿਆਂ ਹੋ ਕੇ ਇਹਦਾ ਪੁਰਜੋਰ ਵਿਰੋਧ ਕਰਨਾ ਚਾਹੀਦਾ। ਤੋ ਅਸੀਂ ਸਾਰਿਆਂ ਨੇ ਸਰਦੂਲਗੜ੍ਹ ਦੇ ਵਿੱਚ ਇਹ ਰੋਸ ਰੱਖਿਆ ਤੇ ਮੈਨੂੰ ਲੱਗਦਾ ਇਹ ਰੋਸ ਹਰ ਦੇਸ਼ ਦੇ ਕੋਨੇ ਵਿੱਚ ਰੱਖਿਆ ਜਾਣਾ ਚਾਹੀਦਾ, ਤਾਂ ਕਰਕੇ ਸਾਡੀ ਡਾਕਟਰ ਭੈਣ ਨੂੰ ਇਨਸਾਫ ਮਿਲ ਸਕੇ ਤੇ ਜੋ ਬਹੁਤ ਜ਼ਰੂਰੀ ਹੈ।
ਵੀ ਇਹ ਕੋਈ ਪਹਿਲਾ ਕਾਂਡ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਬੜੇ ਕਾਂਡ ਹੋਏ ਆ, ਪਰ ਸੈਂਟਰ ਸਰਕਾਰ ਨੇ ਕੋਈ ਪਾਲਿਸੀ ਤਾਂ ਬਣਾ ਦਿੰਦੀ ਹੈ, ਪਰ ਉਸ ਤੇ ਕੋਈ ਪਹਿਰਾ ਨਹੀਂ ਦਿੰਦੀ। ਇਹ ਹੁਣ ਡਾਕਟਰ ਹੈ, ਇਸ ਗੱਲ ਨਾਲ ਮੈਂ ਸਹਿਮਤ ਹਾਂ। ਸਾਨੂੰ ਆਪਣੀਆਂ ਬੱਚਿਆਂ ਨੂੰ, ਪੇਰੈਂਟਸ ਨੂੰ ਜਦੋਂ ਆਪਾਂ ਹੋਸਟਲਾਂ 'ਚ ਭੇਜਦੇ ਹਾਂ ਜਾਂ ਆਪਾਂ ਪੜ੍ਹਨ ਭੇਜਦੇ ਹਾਂ, ਉਹਨਾਂ ਨੂੰ ਘੱਟੋ ਘੱਟ ਜੋ ਆਪਾਂ ਸਪੋਰਟਸ ਦੇ ਵਿੱਚ ਵੀ ਕਰਾਟੇ ਸਿਖਾਓ, ਕੋਈ ਹੋਰ ਸਿਖਾਓ, ਵੀ ਇਹੋ ਜਿਹਾ ਹੋਵੇ ਵੀ ਕੋਈ ਹੋਵੇ ਉਹਦੇ ਮੂੰਹ ਤੇ ਲੱਪੜ ਮਾਰੋ ਜੇ ਕੋਈ ਗਲਤ ਝਾਕਦਾ ਤਾਂ। ਇਹ ਆਪਣੇ ਪੇਰੈਂਟਸ ਨੂੰ, ਆਪਾਂ ਸਮਾਜ ਸੇਵੀ ਸਾਰਿਆਂ ਨੂੰ ਇਸ ਗੱਲ ਤੇ ਪਹਿਰਾ ਦੇਣ ਦੀ ਲੋੜ ਹੈ। ਔਰ ਜੋ ਇਹ ਹੋਇਆ ਵੀ ਇੱਕ ਡਾਕਟਰ ਦੇ ਨਾਲ ਹੋ ਗਿਆ, ਫਿਰ ਬਾਕੀ ਹੋਰ ਕਿੱਥੇ ਸੁਰੱਖਿਅਤ ਭਾਲਦੇ ਆ? ਪਹਿਲੀਆਂ ਸਰਕਾਰ ਜਾਂ ਕਿਤੇ ਵੀ ਹੈ, ਜਿਹੜਾ ਬੰਦਾ ਆਪਦੀ ਲੜਕੀ ਦੀ ਨਹੀਂ ਉਹ ਕਰ ਸਕਦਾ ਵੀ ਇੰਸਪੈਕਟਰ ਦਾ ਕਤਲ ਕੀਤਾ ਸੀ ਗੁੰਡਿਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਵੱਡੀ ਆਵਾਜ਼ ਉਠਾਉਣੀ ਚਾਹੀਦੀ ਹੈ। ਸਾਰੀ
ਪੰਜਾਬ ਦੇ ਵਿੱਚ ਵੀ ਜਿਵੇਂ ਕੋਈ ਕਾਫੀ ਕੇਸ ਹੋ ਰਹੇ ਆ, ਪਰ ਦਬ ਕੇ ਰਹਿ ਜਾਂਦੇ ਆ। ਪੰਜਾਬ ਸਰਕਾਰ ਇਹਦੇ ਵਾਸਤੇ ਕੀ ਕਰ ਰਹੀ ਹੈ?
ਦੇਖੋ ਜੀ, ਪੰਜਾਬ ਸਰਕਾਰ ਇਸ ਵਾਸਤੇ ਪੂਰੀ ਸੰਜੀਦਾ ਹੈ। ਜੇ ਕਿਤੇ ਕੋਈ ਕਮੀ ਰਹਿ ਗਈ ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਐਮਐਲਏ ਸਾਹਿਬ ਨੂੰ ਕਹਾਂਗੇ ਵੀ ਇਸ ਗੱਲ ਤੇ ਪੂਰਾ ਪੂਰਾ ਪਹਿਰਾ ਦਿਓ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹਾ ਕਾਂਡ ਹੋਵੇ ਨਾ, ਜੇ ਹੋਵੇ ਤਾਂ ਉਸ ਨੂੰ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਉਸ ਤੋਂ ਬਾਅਦ ਕੋਈ ਹੋਰ ਨਾ ਹੋਵੇ।